ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਵਿਸ਼ੇ ਤੇ ਜੋ ਹਮੇਸ਼ਾ ਮਨੁੱਖੀ ਕਲਪਨਾ ਨੂੰ ਜਗਾਉਂਦਾ ਰਿਹਾ ਹੈ, ਟਾਈਮ ਟਰੈਵਲ। ਕੀ ਮਨੁੱਖ ਸਮੇਂ ਵਿੱਚ ਪਿੱਛੇ ਜਾ ਸਕਦਾ ਹੈ? ਕੀ ਭਵਿੱਖ ਵਿੱਚ ਝਾਤੀ ਮਾਰੀ ਜਾ ਸਕਦੀ ਹੈ? ਆਓ ਇਹ ਸਫ਼ਰ ਸ਼ੁਰੂ ਕਰੀਏ। ਆਓ ਜਾਣੀਏ ਟਾਈਮ ਟਰੈਵਲ ਦੀ ਸਧਾਰਨ ਸਮਝ ਕੀ ਹੈ। ਸਭ ਤੋਂ ਪਹਿਲਾਂ ਸੋਚੀਏ, ਟਾਈਮ ਟਰੈਵਲ ਦਾ ਮਤਲਬ ਕੀ ਹੈ? ਜਿਵੇਂ ਅਸੀਂ ਸੜਕ 'ਤੇ ਕਾਰ ਚਲਾ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾ ਸਕਦੇ ਹਾਂ, ਇੰਜ ਹੀ ਸਮੇਂ ਵਿੱਚ ਯਾਤਰਾ ਕਰਨ ਦਾ ਮਤਲਬ ਹੈ ਭੂਤਕਾਲ ਜਾਂ ਭਵਿੱਖ ਵਿੱਚ ਜਾਣਾ। ਪਰ ਇਹ ਸਿਰਫ ਸੋਚ ਨਹੀਂ, ਸਾਇੰਸ ਵੀ ਕਹਿੰਦੀ ਹੈ ਕਿ ਸਮੇਂ ਦੀ ਗਤੀ ਬਦਲ ਸਕਦੀ ਹੈ। Albert Einstein theory of relativity ਬਹੁਤ ਮਹੱਤਵਪੂਰਨ ਹੈ। ਉਸਨੇ ਕਿਹਾ ਕਿ ਸਮਾਂ ਅਤੇ ਸਪੇਸ ਦੋਨੇ ਆਪਸ ਵਿੱਚ ਜੁੜੇ ਹੋਏ ਹਨ। ਅਸੀਂ ਇਸ ਨੂੰ ਸਪੇਸ ਟਾਈਮ ਕਹਿੰਦੇ ਹਾਂ। ਜੇ ਕੋਈ ਚੀਜ਼ ਬਹੁਤ ਤੇਜ਼ ਰਫ਼ਤਾਰ ਨਾਲ ਚੱਲਦੀ ਹੈ ਤਾਂ ਉਸ ਲਈ ਸਮਾਂ ਹੌਲੀ ਹੋ ਸਕਦਾ ਹੈ। ਉਦਾਹਰਨ ਲਈ, ਜੇ ਕੋਈ ਵਿਅਕਤੀ ਰੋਸ਼ਨੀ ਦੀ ਗਤੀ ਦੇ ਨੇੜੇ ਸਫ਼ਰ ਕਰੇ ਤਾਂ ਉਸਦੇ ਲਈ ਕੁਝ ਘੰਟੇ ਹੋਣਗੇ, ਪਰ ਧਰਤੀ ਉੱਤੇ ਸਾਲ ਬੀਤ ਸਕਦੇ ਹਨ। ਇਹੀ ਫਿਊਚਰ ਟਰੈਵਲ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਇਸ ਦੀ ਕੋਈ ਸਾਇੰਟੀਫਿਕ ਪਰਖ ਵੀ ਹੈ? ਜੀ ਹਾਂ, ਵਿਗਿਆਨੀ ਐਟੋਮਿਕ ਘੜੀਆਂ ਦੇ ਪ੍ਰਯੋਗ ਕਰ ਚੁੱਕੇ ਹਨ। ਇੱਕ ਘੜੀ ਜਹਾਜ਼ ਵਿੱਚ ਭੇਜੀ ਗਈ ਜੋ ਬਹੁਤ ਤੇਜ਼ ਰਫ਼ਤਾਰ ਨਾਲ ਉੱਡੀ ਅਤੇ ਇੱਕ ਘੜੀ ਧਰਤੀ ਉੱਤੇ ਰਹੀ। ਨਤੀਜਾ ਇਹ ਨਿਕਲਿਆ ਕਿ ਉੱਡਣ ਵਾਲੀ ਘੜੀ ਦਾ ਸਮਾਂ ਧਰਤੀ ਵਾਲੀ ਘੜੀ ਨਾਲੋਂ ਥੋੜ੍ਹਾ ਪਿੱਛੇ ਸੀ। ਇਸ ਨਾਲ ਸਾਬਤ ਹੋਇਆ ਕਿ ਰਫ਼ਤਾਰ ਸਮੇਂ ਨੂੰ ਪ੍ਰਭਾਵਿਤ ਕਰਦੀ ਹੈ। ਪਾਸਟ ਵਿੱਚ ਜਾਣਾ, ਆਓ ਸਮਝੀਏ। ਹੁਣ ਪ੍ਰਸ਼ਨ ਹੈ ਕਿ ਪਿਛਲੇ ਸਮੇਂ ਵਿੱਚ ਵਾਪਸ ਜਾ ਸਕਦੇ ਹਾਂ? ਵਿਗਿਆਨੀਆਂ ਦੇ ਵਿਚਾਰ ਵੱਖਰੇ-ਵੱਖਰੇ ਹਨ। ਕੁਝ ਕਹਿੰਦੇ ਹਨ ਜੋ ਸਪੇਸ ਟਾਈਮ ਵਿੱਚ ਸੁਰੰਗਾਂ ਵਰਗੇ ਹਨ, ਉਹ ਮਨੁੱਖ ਨੂੰ ਭੂਤਕਾਲ ਵਿੱਚ ਲੈ ਜਾ ਸਕਦੇ ਹਨ। ਪਰ ਇੱਥੇ ਕੁਝ ਮੁਸ਼ਕਲ ਹੈ, ਪੈਰਾਡੌਕਸ। ਉਦਾਹਰਨ ਲਈ, ਜੇ ਕੋਈ ਵਿਅਕਤੀ ਪਿੱਛੇ ਜਾ ਕੇ ਆਪਣੇ ਹੀ ਦਾਦੇ ਨੂੰ ਮਿਲਣ ਤੋਂ ਪਹਿਲਾਂ ਹੀ ਮਾਰ ਦੇਵੇ ਤਾਂ ਉਹ ਖੁਦ ਜ਼ਿੰਮੇਵਾਰ ਕਿਵੇਂ? ਇਸ ਨੂੰ ਗ੍ਰੈਂਡਫਾਦਰ ਪੈਰਾਡੌਕਸ ਕਿਹਾ ਜਾਂਦਾ ਹੈ। ਭਵਿੱਖ ਵਿੱਚ ਯਾਤਰਾ, ਇਹਦੇ ਬਾਰੇ ਜਾਣਦੇ ਹਾਂ। ਫਿਊਚਰ ਵਿੱਚ ਜਾਣਾ ਵਿਗਿਆਨ ਲਈ ਕੁਝ ਹੱਦ ਤੱਕ ਸੰਭਵ ਮੰਨਿਆ ਜਾਂਦਾ ਹੈ। ਜਿਵੇਂ ਮੈਂ ਪਹਿਲਾਂ ਦੱਸਿਆ, ਰੋਸ਼ਨੀ ਦੀ ਰਫ਼ਤਾਰ ਦੇ ਨੇੜੇ ਸਫ਼ਰ ਕਰਨ ਨਾਲ ਸਮਾਂ ਹੌਲੀ ਹੋ ਜਾਂਦਾ ਹੈ। ਇਸ ਤਰੀਕੇ ਨਾਲ ਮਨੁੱਖ ਫਿਊਚਰ ਵਿੱਚ ਪਹੁੰਚ ਸਕਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਮਸ਼ੀਨ ਵਿੱਚ ਬੈਠ ਕੇ ਜਾਦੂਈ ਤਰੀਕੇ ਨਾਲ ਪਹੁੰਚ ਜਾਵੇਗਾ, ਪਰ ਫਿਜ਼ਿਕਸ ਅਨੁਸਾਰ ਫਿਊਚਰ ਟਰੈਵਲ ਇੱਕ ਹਕੀਕਤ ਹੋ ਸਕਦੀ ਹੈ। ਟਾਈਮ ਮਸ਼ੀਨ ਦੀ ਕਲਪਨਾ ਕਰਦੇ ਹਾਂ। ਲੋਕਾਂ ਨੇ ਕਈ ਕਹਾਣੀਆਂ ਅਤੇ ਫਿਲਮਾਂ ਵਿੱਚ ਟਾਈਮ ਮਸ਼ੀਨ ਦਾ ਜ਼ਿਕਰ ਕੀਤਾ। ਐਚ ਜੀ ਵੈਲਸ ਦੇ ਨਾਵਲ ਦਾ ਟਾਈਮ ਮਸ਼ੀਨ ਇਸ ਕਲਪਨਾ ਨੂੰ ਲੋਕਪ੍ਰਿਯ ਕਰਦੀ ਹੈ। ਹਾਲਾਂਕਿ ਅਜੇ ਤੱਕ ਕੋਈ ਟਾਈਮ ਮਸ਼ੀਨ ਬਣੀ ਨਹੀਂ, ਪਰ ਸਾਇੰਸਦਾਨ ਸੋਚਦੇ ਹਨ ਕਿ ਕੁਆਂਟਮ ਫਿਜ਼ਿਕਸ ਦੇ ਜ਼ਰੀਏ ਕੁਝ ਅਜਿਹਾ ਸੰਭਵ ਹੋ ਸਕਦਾ ਹੈ। ਕਈ ਲੋਕ ਦਾਅਵਾ ਕਰਦੇ ਹਨ ਕਿ ਉਹ ਪਿਛਲੇ ਸਮੇਂ ਤੋਂ ਆਏ ਹਨ, ਭਵਿੱਖ ਦੇਖ ਕੇ ਆਏ ਹਨ। ਇੰਟਰਨੈਟ 'ਤੇ ਕਈ ਕਹਾਣੀਆਂ ਚੱਲਦੀਆਂ ਹਨ, ਜਿਵੇਂ ਜੌਨ ਟੈਟਰ ਦੀ ਕਹਾਣੀ, ਜੋ ਆਪਣੇ ਆਪ ਨੂੰ ਫਿਊਚਰ ਤੋਂ ਆਇਆ ਹੋਇਆ ਦੱਸਦਾ ਸੀ। ਹਾਲਾਂਕਿ ਇਹ ਸਾਬਤ ਨਹੀਂ, ਪਰ ਲੋਕਾਂ ਦੀ ਦਿਲਚਸਪੀ ਟਾਈਮ ਟਰੈਵਲ ਵਿੱਚ ਹੋਰ ਵਧ ਗਈ।
ਅਸਲੀਅਤ ਕੀ ਹੈ? ਆਓ ਜਾਣਦੇ ਹਾਂ। ਹੁਣ ਤੱਕ ਦੀ ਖੋਜ ਦੱਸਦੀ ਹੈ, ਫਿਊਚਰ ਟਰੈਵਲ ਵਿਗਿਆਨਿਕ ਤੌਰ ਤੇ ਸੰਭਵ ਹੋ ਸਕਦਾ ਹੈ, ਪਰ ਪਾਸਟ ਟਰੈਵਲ ਹਲੇ ਵੀ ਕਲਪਨਾ ਹੈ। ਟੈਕਨੋਲੋਜੀ ਤੇ ਸਿਧਾਂਤ ਤਾਂ ਮਿਲਦੇ ਹਨ, ਪਰ ਪ੍ਰੈਕਟੀਕਲ ਤਰੀਕੇ ਕਿਸੇ ਕੋਲ ਨਹੀਂ। ਸ਼ਾਇਦ ਆਉਣ ਵਾਲੀ ਸਦੀ ਵਿੱਚ ਮਨੁੱਖ ਅਜਿਹੇ ਕਾਰਨਾਮੇ ਕਰ ਲਵੇ, ਪਰ ਅੱਜ ਲਈ ਇਹ ਸਿਰਫ ਖੋਜ ਅਤੇ ਸੁਪਨਾ ਹੀ ਹੈ। ਦੋਸਤੋ, ਟਾਈਮ ਟਰੈਵਲ ਦੀ ਦੁਨੀਆ ਰਾਜ਼ਾਂ ਨਾਲ ਭਰੀ ਪਈ ਹੈ। ਕਲਪਨਾ ਅਤੇ ਸਾਇੰਸ ਦੇ ਵਿਚਕਾਰ ਇੱਕ ਪਤਲਾ ਧਾਗਾ ਹੈ। ਸ਼ਾਇਦ ਇੱਕ ਦਿਨ ਮਨੁੱਖ ਫਿਊਚਰ ਜਾਂ ਪਾਸਟ ਵਿੱਚ ਸਫ਼ਰ ਕਰੇ, ਪਰ ਉਸ ਦਿਨ ਤੱਕ ਟਾਈਮ ਟਰੈਵਲ ਸਾਡੀ ਕਲਪਨਾ ਅਤੇ ਖੋਜ ਦਾ ਸਭ ਤੋਂ ਵੱਡਾ ਸੁਪਨਾ ਰਹੇਗਾ। ਤੁਹਾਨੂੰ ਕੀ ਲੱਗਦਾ ਹੈ, ਸਮੇਂ ਦੀ ਯਾਤਰਾ ਸੰਭਵ ਹੋ ਸਕਦੀ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, ਧੰਨਵਾਦ।